ਪੰਜ ਮੈਚਾਂ ਦੀ ਲੜੀ ਦੇ ਪਹਿਲੇ ਮੁਕਾਬਲੇ ਵਿੱਚ ਭਾਰਤੀ ਟੀਮ ਨੂੰ ਜਿੰਬਾਬਵੇ ਦੇ ਹੱਥੋਂ 13 ਦੌੜਾਂ ਦੇ ਨਾਲ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਅੱਜ ਭਾਰਤੀ ਟੀਮ ਨੇ ਆਪਣਾ ਪਹਿਲਾ ਮੈਚ ਜ਼ਿੰਬਾਬਵੇ ਦੌਰੇ ਉੱਤੇ ਜਾ ਕੇ ਖੇਡਿਆ, ਜਿਸ ਦੇ ਵਿੱਚ ਭਾਰਤੀ ਟੀਮ ਹਾਰ ਗਈ ਹੈ। ਇਸ ਲੜੀ ਦੇ ਵਿੱਚ ਭਾਰਤੀ ਟੀਮ ਦੇ ਵੱਡੇ ਖਿਡਾਰੀ ਚੈਂਪੀਅਨ ਬਣਨ ਤੋਂ ਬਾਅਦ ਜਿਹੜੇ ਰੈਸਟ ਦੇ ਉੱਤੇ ਗਏ ਨੇ ਅਤੇ ਕੁਝ ਖਿਡਾਰੀ ਨੇ ਜਿਹੜੇ ਉਹਨਾਂ ਨੇ ਸੰਨਿਆਸ ਲੈ ਲਿਆ ਹੈ, ਪਰ ਉਸ ਤੋਂ ਬਾਅਦ Shubmann Gill ਦੀ ਕਪਤਾਨੀ ਵਿੱਚ ਖੇਡ ਰਹੀ ਭਾਰਤੀ ਟੀਮ ਨੂੰ ਪਹਿਲੇ ਮੁਕਾਬਲੇ ਵਿੱਚ ਜ਼ਿੰਬਾਬਵੇ ਦੇ ਹੱਥੋਂ 13 ਦੌੜਾਂ ਦੇ ਨਾਲ ਹਾਰ ਝੱਲਣੀ ਪਈ ਹੈ। ਇਸ ਮੈਚ ਦੇ ਵਿੱਚ ਭਾਰਤੀ ਟੀਮ ਦੇ ਕਪਤਾਨ Shubmann Gill ਦੇ ਵੱਲੋਂ ਟਾਸ ਜਿੱਤ ਕੇ ਗੇਂਦਬਾਜ਼ੀ ਦਾ ਫੈਸਲਾ ਕੀਤਾ ਗਿਆ ਸੀ ਅਤੇ ਜ਼ਿੰਬਾਬਵੇ ਨੂੰ ਬੱਲੇਬਾਜ਼ੀ ਦਾ ਸੱਦਾ ਦਿੱਤਾ ਗਿਆ ਸੀ ਅਤੇ ਜ਼ਿੰਬਾਬਵੇ ਦੀ ਟੀਮ 20 ਓਵਰਾਂ 'ਚ 115 ਦੌੜਾਂ 9 ਵਿਕਟਾਂ ਗਵਾ ਕੇ ਬਣਾ ਸਕੀ ਸੀ। 116 ਦੌੜਾਂ ਦਾ ਟੀਚਾ ਭਾਰਤੀ ਟੀਮ ਨੂੰ ਦਿੱਤਾ ਗਿਆ ਸੀ ਅਤੇ ਭਾਰਤੀ ਟੀਮ 19.5 ਓਵਰਾਂ ਦੇ ਵਿੱਚ 102 ਦੌੜਾਂ ਬਣਾ ਕੇ ਆਲ ਆਊਟ ਹੋ ਗਈ ਅਤੇ 13 ਦੌੜਾਂ ਦੇ ਨਾਲ ਇਸ ਮੈਚ ਨੂੰ ਜ਼ਿੰਬਾਬਵੇ ਦੇ ਵੱਲੋਂ ਜਿੱਤ ਲਿਆ ਗਿਆ। ਇਸ ਮੈਚ ਦੇ ਵਿੱਚ player of the match Sikandar Raza ਚੁਣੇ ਗਏ ਨੇ, ਜਿਨ੍ਹਾਂ ਨੇ 19 ਬਾਲਾਂ ਤੇ ਪਹਿਲਾਂ 17 ਦੌੜਾਂ ਬਣਾਈਆਂ ਅਤੇ ਬਾਅਦ ਦੇ ਵਿੱਚ ਗੇਂਦਬਾਜ਼ੀ ਕਰਦੇ ਹੋਏ 3 ਵਿਕਟਾਂ ਲਈਆਂ ਨੇ 25 ਦੌੜਾਂ ਦੇ ਕੇ 4 ਓਵਰਾਂ ਦੇ ਵਿੱਚ, ਤਾਂ ਉਹਨਾਂ ਦੇ ਆਲਰਾਊਂਡ ਪ੍ਰਦਰਸ਼ਨ ਦੇ ਲਈ ਉਹਨਾਂ ਨੂੰ ਮੈਨ ਆਫ the match ਦਿੱਤਾ ਗਿਆ। ਜੇਕਰ ਸਕੋਰ ਕਾਰਡ ਦੀ ਗੱਲ ਕੀਤੀ ਜਾਵੇ ਤਾਂ ਜ਼ਿੰਬਾਬਵੇ ਦੀ ਟੀਮ ਦੇ ਵੱਲੋਂ ਇਸ ਮੁਕਾਬਲੇ ਦੇ ਵਿੱਚ ਬੱਲੇਬਾਜ਼ੀ ਕਰਨ ਉਤਰਦੇ ਸਮੇਂ ਜੋ ਰਨ ਬਣਾਏ ਗਏ ਨੇ, ਉਹਨਾਂ ਦੇ ਵਿੱਚ 115 ਦੌੜਾਂ ਬਣਾਈਆਂ ਗਈਆਂ ਸੀ ਅਤੇ ਵੀਸਲੀ ਦੇ ਵੱਲੋਂ 21 ਦੌੜਾਂ ਅਤੇ ਇਨੋਸੈਂਟ ਕਾਇਆ ਦੇ ਵੱਲੋਂ 0 ਸਕੋਰ ਬਣਾਇਆ ਗਿਆ ਸੀ ਤੇ ਬੈਨਟ ਦੇ ਵੱਲੋਂ 22 ਦੌੜਾਂ ਦੀ ਪਾਰੀ ਖੇਡੀ ਗਈ। ਸਿਕੰਦਰ ਰਜ਼ਾ ਜੋ ਕੈਪਟਨ ਵੀ ਨੇ ਅਤੇ ਇਸ ਮੁਕਾਬਲੇ ਦੇ ਵਿੱਚ ਮੈਨ ਆਫ the match ਵੀ ਬਣੇ ਨੇ, ਉਹਨਾਂ ਨੇ 17 ਦੌੜਾਂ ਬਣਾਈਆਂ ਸਨ। ਮਾਇਰਸ ਦੇ ਵੱਲੋਂ 23 ਦੌੜਾਂ ਦੀ ਪਾਰੀ ਖੇਡੀ ਗਈ ਸੀ ਤੇ ਮਦਾਨੇ ਦੇ ਵੱਲੋਂ ਇੱਥੇ 29 ਦੌੜਾਂ ਦੀ ਪਾਰੀ ਖੇਡਦਿਆਂ ਆਪਣੀ ਟੀਮ ਨੂੰ ਚੰਗੇ ਸਕੋਰ ਵੱਲ ਲਿਜਾਣ ਦੇ ਲਈ ਬੱਲੇਬਾਜ਼ੀ ਕੀਤੀ ਗਈ ਤੇ 20 ਓਵਰਾਂ ਦੇ ਵਿੱਚ ਜ਼ਿੰਬਾਬਵੇ ਦੀ ਟੀਮ ਨੇ 9 ਵਿਕਟਾਂ ਗਵਾ ਕੇ 115 ਦੌੜਾਂ ਬਣਾਈਆਂ। ਭਾਰਤੀ ਗੇਂਦਬਾਜ਼ਾਂ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਸਫਲ ਗੇਂਦਬਾਜ਼ ਰਵੀ ਬਿਸ਼ਨੋਈ ਰਹੇ, ਜਿਨ੍ਹਾਂ ਨੇ 4 ਓਵਰਾਂ ਦੇ ਵਿੱਚ 13 ਦੌੜਾਂ ਦੇ ਕੇ 4 ਖਿਡਾਰੀ ਜ਼ਿੰਬਾਬਵੇ ਦੇ ਆਊਟ ਕੀਤੇ ਸਨ ਅਤੇ ਵਾਸ਼ਿੰਗਟਨ ਸੁੰਦਰ ਦੇ ਵੱਲੋਂ ਵੀ 4 ਓਵਰਾਂ ਦੇ ਵਿੱਚ 11 ਦੌੜਾਂ ਦੇ ਕੇ 2 ਵਿਕਟਾਂ ਹਾਸਲ ਕੀਤੀਆਂ ਗਈਆਂ। ਇਸ ਤੋਂ ਇਲਾਵਾ ਆਵੇਸ਼ ਖਾਨ ਨੂੰ 1 ਅਤੇ ਮੁਕੇਸ਼ ਕੁਮਾਰ ਨੂੰ ਵੀ 1 ਵਿਕਟ ਇਸ ਮੁਕਾਬਲੇ ਦੇ ਵਿੱਚ ਜ਼ਿੰਬਾਬਵੇ ਦੇ ਖਿਡਾਰੀਆਂ ਨੂੰ ਆਊਟ ਕਰਨ ਦੇ ਵਿੱਚ ਮਿਲੀ ਹੈ। ਤੇ ਉਸ ਤੋਂ ਬਾਅਦ ਭਾਰਤੀ ਟੀਮ ਨੇ ਬੱਲੇਬਾਜ਼ੀ ਕੀਤੀ, ਜਿਸ ਦੇ ਵਿੱਚ ਜਿਹੜੇ ਡੈਬਿਊ ਕਰ ਰਹੇ ਸੀ ਅਭਿਸ਼ੇਕ ਸ਼ਰਮਾ 0 ਦੇ ਸਕੋਰ ਤੇ ਆਊਟ ਹੋ ਜਾਂਦੇ ਆ। Shubmann Gill ਕਪਤਾਨ ਨੇ 29 ਗੇਂਦਾਂ ਤੇ 31 ਦੌੜਾਂ ਦੀ ਪਾਰੀ ਖੇਡੀ। ਰਿਤੂਰਾਜ ਗਾਇਕਵਾੜ ਨੇ 7 ਦੌੜਾਂ ਬਣਾਈਆਂ, ਰਿਆਨ ਪਰਾਗ 2 ਤੇ ਆਊਟ ਹੋਏ, Rinku Singh 0 ਦੇ ਸਕੋਰ ਤੇ ਆਊਟ ਹੋ ਗਏ ਅਤੇ ਉਸ ਤੋਂ ਬਾਅਦ ਧਰੁਵ ਜੁਰੇਲ ਦੇ ਵੱਲੋਂ 6 ਦੌੜਾਂ ਬਣਾਈਆਂ ਗਈਆਂ। ਵਾਸ਼ਿੰਗਟਨ ਸੁੰਦਰ ਨੇ 34 ਬਾਲਾਂ ਤੇ 27 ਦੌੜਾਂ ਬਣਾਈਆਂ ਅਤੇ ਭਾਰਤ ਨੂੰ ਅਖੀਰਲੇ ਓਵਰ ਤੱਕ ਜਿਤਾਉਣ ਦੀ ਕੋਸ਼ਿਸ਼ ਕਰਦੇ ਰਹੇ। ਰਵੀ ਬਿਸ਼ਨੋਈ 9 ਦੌੜਾਂ ਬਣਾ ਕੇ ਆਊਟ ਹੋਏ। ਆਵੇਸ਼ ਖਾਨ ਨੇ 12 ਬਾਲਾਂ ਤੇ 16 ਦੌੜਾਂ ਬਣਾਈਆਂ। ਮੁਕੇਸ਼ ਕੁਮਾਰ 0 ਤੇ ਆਊਟ ਹੋਏ। ਖਲੀਲ ਅਹਿਮਦ 0 ਤੇ ਨਾਟ ਆਊਟ ਰਹੇ। ਤਾਂ 102 ਦੌੜਾਂ ਬਣਾ ਕੇ ਭਾਰਤੀ ਟੀਮ ਆਲ ਆਊਟ ਹੋ ਗਈ 19.5 ਓਵਰਾਂ ਦੇ ਵਿੱਚ। ਇਸ ਤਰੀਕੇ ਦੇ ਨਾਲ ਜ਼ਿੰਬਾਬਵੇ ਨੇ 5 ਮੈਚਾਂ ਦੀ ਲੜੀ 'ਚ 1-0 ਦੀ ਅਗੇਤ ਹਾਸਲ ਕਰ ਲਈ ਹੈ ਅਤੇ ਅਗਲਾ ਮੁਕਾਬਲਾ ਕੱਲ੍ਹ ਯਾਨੀ ਕਿ 7 ਜੁਲਾਈ ਨੂੰ ਖੇਡਿਆ ਜਾਵੇਗਾ।